ਕਿਹੜੇ ਪਿੰਡ ਦੇ ਰਹਿਣਾ ਲੋ ਤੁਹਾਡਾ ਕੰਨੀਆਂ ਕਲਾ ਤੁਹਾਡਾ ਬੇਟਾ ਕਿਹੜੇ ਦੇਸ਼ ਗਿਆ ਜੀ ਕਿਵੇਂ ਗਿਆ ਸੀ ਤੁਹਾਰਾ ਛੇ ਆ ਵਿੱਚ ਕੀ ਨਾਮ ਕੀ ਉਹਨਾਂ ਦਾ ਬੋਟਾ ਸਿੰਘ ਕੀ ਹੋਇਆ ਕੀ ਸੀ ਕਿ ਕੌਣ ਲੈ ਗਿਆ ਸੀ ਸਾਰੀ ਗੱਲਬਾਤ ਉੱਥੋਂ ਦਾ ਦਿੱਲੀ ਦਾ ਏਜੰਟ ਤੁਹਾਨੂੰ ਕੋਈ ਪਤਾ ਨਹੀਂ ਉਹਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਐ ਇੱਥੋਂ ਚਲਾ ਗਿਆ ਕਿਨੀ ਦਿਨ ਹੋ ਵੀ ਗਈ ਚਾਲ ਹੋ ਗਿਆ ਹੁਣ ਕੀ ਚੱਕਰ ਕੀ ਹੈ ਜੀ ਹੁਣ ਤੁਹਾਡੇ ਨਾਲ ਕਰ ਗਿਆ ਉੱਥੇ ਕੋਈ ਹੈਗੀ ਮੈਡਮ ਉਹ ਕੋਈ ਉਹਨੂੰ ਪੈਸਿਆਂ ਦਾ ਲਾਲਚ ਦੇ ਕੇ ਠੱਗੀ ਮਾਰ ਕੇ ਉਹਨਾਂ ਨੂੰ ਲੈ ਗਈ ਉਥੋਂ ਕਿੱਥੇ ਲੈ ਕੇ ਗਏ 15 ਬੰਦਿਆਂ ਨੂੰ ਕਿੱਥੇ ਲੈ ਕੇ ਗਏ ਨੇ ਸਾਨੂੰ ਨਹੀਂ ਪਤਾ ਸਾਨੂੰ ਨੇ ਵੀਡੀਓ ਦੇਖੀ ਐ ਨੇ ਵੀਡੀਓ ਦੇਖੀ ਐ ਨੇ ਅਸੀਂ ਤੁਹਾਨੂੰ ਕੀ ਪਤਤ ਤੋਂ ਪਤਾ ਲੱਗਿਆ ਕਿ ਸਾਨੂੰ ਲੱਗਾ ਕਿੰਨੀ ਤਰੀਕ ਨੂੰ 12 ਤਰੀਕ ਨੂੰ ਕੀ ਵੀਡੀਓ ਵਿੱਚ ਕੀ ਆਇਆ ਜੀ ਉਹਦੇ ਵਿੱਚ ਵੀਡੀਓ ਵਿੱਚ ਵੀ ਉਹਨਾਂ ਨੂੰ ਬੇਸਰੀ ਜਾਨ ਨੂੰ ਖਤਰਾ ਆਇਆ మదర బ మేర ਦੋ ਸਿਸਟਰਾਂ ਸੀ ਇੱਕ ਭਰਾ ਸਾਡਾ ਜੀ ਕੀ ਹੋਇਆ ਕਿਸੇ ਕੋਲ ਸਾਰੀ ਗੱਲਬਾਤ ਸੋ ਵੀ ਕੀ ਮਾਲਕ ਇੱਕ ਸਾਲ 2024 ਵਿੱਚ 24/24 ਤਰੀਕ 10ਵੇਂ ਮਹੀਨੇ ਤੇ 2024 ਦੇ ਵਿੱਚ ਰਸ਼ੀਆ ਦੇ ਵਿੱਚ ਕੰਮ ਕਰਨ ਲਈ ਗਿਆ ਸੀ ਜੀ ਇੰਜੰਟ ਰਾਈ ਭੇਜਿਆ ਗਿਆ ਸਾਨੂੰ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ ਕਿੱਦਾਂ ਵੀ ਭੇਜਿਆ ਸਾਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਸਾਨੂੰ ਪਤਾ ਕਿੱਥੇ ਹੈ ਜੀ ਰਸ਼ੀਆ ਦੇ ਵਿੱਚ ਹੈਗਾ ਜੀ ਉਹਨਾਂ ਨੇ ਅੱਗੇ ਜੋ ਅਸੀਂ ਵੀਡੀਓ ਦੇ ਦੌਰਾਨ ਦੇਖ ਰਹੇ ਉਹਨਾਂ ਨੇ ਯੂਕਰੇਨ جنگ ਲਈ ਉਹਨਾਂ ਨੂੰ ਅੱਗੇ ਤੇ ਘੇਲ ਦਿੱਤਾ ਮੌਤ ਦੇ ਮੂੰਹ ਵਿੱਚ ਸਾਡੀ ਇੱਕੋ ਇੱਕ ਮੰਗਾ ਸਾਡੇ ਵੀਰ ਨੂੰ ਸਹੀ ਸਲਾਮਤ ਵਾਪਸ ਪੀਜਾ ਜੀ ਦਿੱਲੀ ਤੋਂ ਏਜੰਟ ਸੀ ਜੀ ਮੇਰੇ ਬ੍ਰਦਰ ਨੇ YouTube ਤੋਂ ਕੰਟੈਕਟ ਕੀਤਾ ਸੀਗਾ ਉਹਨਾਂ ਨੂੰ ਏਜੰਟ ਨੂੰ ਉਹਨਾਂ ਨੇ ਉੱਥੇ ਬੁਲਾ ਲਿਆ ਸੀਗਾ ਠੀਕ ਹੈ ਕੇ ਬੁਲਾਇਆ ਕੀ ਤੁਹਾਨੂੰ ਉੱਥੇ ਰਸ਼ੀਆ ਜਲਦੀ ਤੁਹਾਡਾ ਵੀਜ਼ਾ ਲਗਾ ਦਿੱਤਾ ਜਾਊਗਾ ਉੱਥੇ ਜੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਹਨਾਂ ਨੇ ਜਲਦੀ ਵੀਜ਼ਾ ਲਗਵਾਤਾ ਐਸੇ ਲੈ ਲਏ ਸਾਡੇ ਤੋਂ 3.5 ਲੱਖ ਰੁਪਏ ਇਹ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ ਕਿੱਦਾਂ ਵੀ ਭੇਜਿਆ ਜਿਵੇਂ ਸੁਣ ਕੇ ਨੇ ਸਾਲ ਹੋ ਗਿਆ ਤੁਹਾਡਾ ਫੋਨ ਤੇ ਗੱਲ ਨਹੀਂ ਹੁੰਦੀ ਉਹ ਹਾਂਜੀ ਹੁੰਦੀ ਸੀਗੀ ਅ ਜਦੋਂ ਦੀ ਵੀਡੀਓ ਕਿੰਨੇ ਦਿਨ ਹੋ ਗਿਆ ਆਈ ਹੈ ਉਸ ਤੋਂ ਬਾਅਦ ਸਾਡੀ 1-2 ਵਾਰ ਗੱਲ ਹੋਈ ਆ ਉਦੋਂ ਦੀ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋ ਰਹੀ 11 ਤਰੀਕ ਨੂੰ ਸਾਡੀ ਲਾਸਟ ਗੱਲ ਹੋਈ ਸੀਗੀ ਠੀਕ ਐ ਸੀ ਉਹਨਾਂ ਨੇ ਵੀ ਉਹਨਾਂ ਨੇ ਇਹ ਕਿਹਾ ਸੀਗਾ ਵੀ ਮੈਂ ਮੈਂ ਠੀਕ ਠਾਕ ਆ ਡਰੀ ਹੋਈ ਆਵਾਜ਼ ਵਿੱਚ ਬੋਲ ਰਹੇ ਆ ਮੈਂ ਮੈਂ ਠੀਕ ਆ ਇਥੇ ਨੈਟਵਰਕ ਨਹੀਂ ਆ ਰਿਹਾ ਦੋ ਵਾਰੀ ਇਦਾਂ ਗੱਲ ਕਰ ਰਿਹਾ ਵੀ ਨੈਟਵਰਕ ਨਹੀਂ ਆ ਰਿਹਾ ਦੋ ਵਾਰੀ ਇਹ ਵੀ ਕਿਹਾ ਵੀ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਵੀ ਪਰਵਾਰ ਟੈਨਸ਼ਨ ਕਿਸੇ ਗੱਲ ਦੀ ਲਵੇ ਵੀ ਬਣੇ ਕੁ ਸਾਲ ਹੋ ਗਿਆ 1 ਸਾਲ ਤੋਂ ਵਿੱਚ ਕਦੇ ਤੁਹਾਡਾ ਰਾਬਤਾ ਨਹੀਂ ਹੋਇਆ ਨਹੀਂ ਅਤੇ ਵੀ ਗੱਲਬਾਤ ਨਹੀਂ ਹੋਈ। ਨਹੀਂ ਨਹੀਂ ਗੱਲ ਤਾਂ ਸਾਡੀ ਹੁੰਦੀ ਰਹੀ ਆ ਬਰਦਰ ਨਾਲ ਹੁੰਦੀ ਸੀਗੀ, ਰੋਜ਼ ਹੁੰਦੀ ਸੀਗੀ। ਜਦੋਂ ਦੀ ਆ ਵੀਡੀਓਜ਼ ਸਾਹਮਣੇ ਆ ਰਹੀਆਂ ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰ ਗੱਲ ਹੋਈ ਸੀ ਪਰ ਡਰੀ ਆਵਾਜ਼ ਵਿੱਚ ਹੋਈ ਸੀ ਗੱਲ। ਸਾਨੂੰ ਉਹਨੇ ਕੁਝ ਨਹੀਂ ਦੱਸਿਆ ਸੀ। ਵੀਡੀਓ ਰਾਈ ਦੇਖਿਆ ਸਾਨੂੰ ਉਸ ਤੋਂ ਬਾਅਦ ਅਸੀਂ ਮੈਂ ਬਹੁਤ ਕਾਲ ਕੀਤੀਆਂ ਸੀ ਕਿ ਉਹਦੇ ਨਾਲ ਗੱਲ ਨਹੀਂ ਹੋ ਪਾ ਰਹੀ। ਗਵਾਂਡੀਆਂ ਦੇ ਮੁੰਡੇ ਨਾਲ ਗੱਲ ਹੋਈ ਸੀਗੀ। ਉਹਨੇ ਉਹਨੇ ਇਹ ਦੱਸਿਆ ਸੀਗਾ ਕਿ ਸਾਨੂੰ ਯੂਕਰਨ ਦੇ ਜੋ ਬਾਡਰ ਆ ਫਰੰਟ ਲਾਈਨ ਤੇ ਸਾਨੂੰ ਭੇਜ ਰਹੇ ਆ। ਸਾਨੂੰ ਮੌਤ ਦੇ ਮੂੰਹ ਦੇ ਵਿੱਚ ਤੇ ਕਿਲਦਾ ਹੈ ਜੀ ਹਾਂ ਜੀ ਜਿਹੜਾ ਜੈਂਟਾ ਸੀਗਾ ਉਹ ਡੈਂਟ ਨਾਲ ਕੋਈ ਗੱਲਬਾਤ ਨਹੀਂ ਕੀਤੀ ਗੱਲਬਾਤ ਸਾਡੀ ਕੋਈ ਨਹੀਂ ਮੇਰੇ ਬ੍ਰਦਰ ਦੀ ਹੋਈ ਸੀ ਅਸੀਂ ਦਿੱਲੀ ਤੱਕ ਨਹੀਂ ਗਏ ਮੇਰਾ ਬ੍ਰਦਰ ਹੀ ਗਿਆ ਸੀ ਤਾਂ ਇੱਕ ਹੋਰ ਮੁੰਡਾ ਗਿਆ ਸੀਗਾ ਨਾ ਉਹ ਜੈਂਟ ਦਾ ਨਾਮ ਵਗੈਰਾ ਪਤਾ ਕੋਈ ਕੀ ਨਾਮ ਉਹ ਨਾਮ ਨਾਮ ਕੀ ਸੀਗਾ ਯਾਦ ਨਹੀਂ ਆਏਗਾ ਹਾਂਜੀ ਹੁਣ ਆਪਾਂ ਮੰਗ ਕੀ ਕਰਦੇ ਹਾਂ ਮੰਗ ਸਾਡੀ ਇਹੀ ਆ ਸਾਡਾ ਭਰਾ ਜਲਦੋਂ ਜਲਦ ਵਾਪਸ ਸਹੀ ਸਲਾਮ ਭੇਜਿਆ ਜਾਵੇ ਹੁਣ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਸਾਡੇ ਬਹੁਤ ਮਾੜੇ ਜਿੱਦਾਂ ਤੁਸੀਂ ਦੇਖ ਲਓ ਮੇਰੀ ਮਾਤਾ ਦੀ ਹਾਲਤ ਕਿੱਦਾਂ ਦੀ ਆ ਬਹੁਤ ਗੰਭੀਰ ਆਲਦਾ ਇਹ ਵੀ ਪਤਾ ਲੱਗੇ ਜਿਹੜੇ ਤੁਹਾਡੇ ਪਿਤਾ ਜੀ ਆ ਉਹ ਵੀ ਠੀਕ ਨਹੀਂ ਹੈਗੇ ਹਾਂਜੀ ਹਾਂਜੀ ਬਹੁਤ ਉਹਨਾਂ ਦੀ ਹਾਲਤ ਵੀ ਬਹੁਤ ਰੋਜ਼ ਇੰਜੈਕਸ਼ਨ ਲੱਗਦੇ ਆ ਮੇਰੀ ਮਾਤਾ ਨੂੰ ਮੈਂ ਮੈਂ ਹੌਸਲਾ ਕਰਕੇ ਥੋੜੀ ਫਿਰਦੀ ਆ ਮੇਰੀ ਮਾਂ ਦੇ ਵੀ ਉਹ ਠੀਕ ਰਹਿਣ ਵਧੀਆ ਸਾਨੂੰ ਕੋਈ ਕਰਦਾ ਵੀ ਯਾਰਾ ਕਵੀ ਹੋ ਰਿਹਾ ਬਸ ਪਸੂ ਰੱਖੇ ਹੋਏ ਆ ਜੀ ਉਹਨਾਂ ਦੇ ਦੁੱਧ ਨਾਲ ਵੀ ਵੇਚ ਕੇ ਥੋੜਾ ਬਹੁਤ ਗੁਜ਼ਾਰਾ ਜੀ ਦੀ ਵੀਡੀਓ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਕੀਤੀ ਸੀ ਨਹੀਂ ਨਹੀਂ ਇਦਾਂ ਨੇ ਪੁਲਸ ਵਿੱਚ ਕੋਈ ਗੱਲਬਾਤ ਨਹੀਂ ਆ ਕਿਸੇ ਨਹੀਂ ਨਹੀਂ ਸਰ ਇਹ ਹੋਈ ਗੱਲ ਬਸ ਇੱਕ ਬਲੇ ਹੋਇਆਗੇ ਸੀ ਕਿ ਕਿਸਾਨ ਯੂਨੀਅਨ ਵਾਲੇ ਉਹਨਾਂ ਨੇ ਸੰਡੇ ਨਾਲ ਚੱਲੇ ਸੀ ਕਿ ਜਿੱਥੇ ਪੇਸੀ ਜਾਣਾ ਚਾਹੁੰਦੇ ਸੀ ਪਰ ਸਾਨੂੰ ਇਹ ਪੱਕਾ ਨਹੀਂ ਦਿਲਾਸਾ ਦਲਾਇਆ ਉਹਨਾਂ ਨੇ ਵੀ ਪਤਾ ਨਹੀਂ ਕਿਹਾ ਹੈਗਾ ਵੀ ਇਹ ਕੰਮ ਹੋ ਜੂਗਾ ਕਿ ਇਹ ਸੀ ਪ੍ਰੋਸੈਸ ਚੱਲੂਗਾ ਲੰਬਾ ਜਿਵੇਂ ਕਿ ਉਹ ਕਹਿ ਰਹੇ ਆ ਵੀਡੀਓ ਦੇ ਵਿੱਚ ਸਾਨੂੰ ਜਲਦ ਤੋਂ ਜਲਦ ਛਡਾਇਆ ਜਾਵੇ ਇਹ ਕੰਮ ਬਹੁਤ ਜਲਦੀ ਤਰੀਕ ਜਲਦੀ ਜਲਦ ਕਰਨਾ ਚਾਹੀਦਾ ਜੀ ਲੱਗ ਰਿਹਾ ਵੀਡੀਓ ਦੇ ਜਿੱਦਾਂ ਤੁਸੀਂ ਦੱਸ ਰਹੇ ਹੋ ਵੀਡੀਓ ਤੇ ਕਹਿ ਰਹੇ ਵੀਡੀਓ ਵਿੱਚ ਇਹ ਕਹਿ ਰਿਹਾ ਕਿ ਸਾਨੂੰ ਜਲਦ ਤੋਂ ਜਲਦ ਇਥੋਂ ਛਡਾਇਆ ਜਾਵੇ ਬੀਜਪੀ ਸਰਕਾਰ ਨੂੰ ਸਾਡੀ ਇਹ اپੀਲ ਆ ਸਾਨੂੰ ਜਲਦ ਤੋਂ ਜਲਦ ਛਡਾਇਆ ਜਾਵੇ ਤੇ ਉਹ ਕਹਿ ਰਹੇ ਆ ਕਿ ਸਾਨੂੰ ਫਰੰਟ ਲਾਈਨ ਤੇ ਭੇਜ ਰਹੇ ਆ ਕੱਲਾ ਕੱਲਾ ਕਰਕੇ ਜੋ ਵੀ ਸਾਡੇ ਵਿੱਚੋਂ 15 ਜਣੇ ਕਹਿੰਦੇ ਅਸੀਂ ਹੈਗੀਆਂ ਵੀਡੀਓ ਵਿੱਚ ਅਸੀਂ ਦੇਖ ਰਹੇ ਆ ਜਿਵੇਂ ਬੀ 15 ਜਿਹਨੇ ਹੈਗੀਆਂ ਸਾਨੂੰ ਪੰਜਾਂ ਦੀ ਪੰਜਾਂ ਦੀ ਮੌਤ ਹੋ ਚੁਕੀ ਆ ਤੇ ਇਹਨਾਂ ਲਾ ਪਤਾ ਅਸੀਂ 9 ਜਨੇ ਬਾਕੀ ਬਚੇ ਆ ਠੀਕ ਹੈ ਭੇਜੇ ਕਿੱਥੇ ਵੀ ਨਹੀਂ ਪਤਾ ਲੱਗਦਾ ਨਹੀਂ ਸਾਨੂੰ ਨਹੀਂ ਪਤਾ ਹੈਗਾ ਮੇਰਾ ਨਾਮ ਪ੍ਰਦੀਪ ਸਿੰਘ ਆ ਜੀ ਮੇਰਾ ਪਿੰਡ ਜਿੰਦੜਾ ਜੀ ਜਿਹੜੇ ਬਾਹਰ ਗਏ ਬੁੱਟਾ ਸੀ ਤੁਹਾਡੇ ਕੀ ਲੱਗਦੀ ਮਾਮਾ ਜੀ ਲੱਗਦੇ ਆ ਜੀ ਕੀ ਕਾਰਨ ਬਣਿਆ ਉਹਨਾਂ ਨੇ ਜਿਹਨੂੰ ਵੀਡੀਓ ਵਾਇਰਲ ਕਰਨੀ ਵੀ ਉਹਨਾਂ ਨੂੰ ਕਿ ਉਹਨਾਂ ਨੂੰ ਉੱਥੇ ਮੌਤ ਦਾ ਡਰ ਆ ਗਿਆ ਸੀ ਕਿ ਰਸ਼ੀਆ ਆਰਮੀ ਨੇ ਉਹਨਾਂ ਨੂੰ ਜ਼ਬਰਦਸਤੀ ਜੰਗ ਦੇ ਵਿੱਚ ਲੈ ਗਿਆ ਹੈਗੀ ਕਿਵੇਂ ਗਏ ਜੀ ਕਦੋਂ ਦੇ ਗਏ ਵੇ ਆ ਉਹਨਾਂ ਨੂੰ 1 ਸਾਲ ਹੋ ਗਿਆ ਜੀ ਗਿਆ ਹੋਇਆ ਨੂੰ ਜੀ ਰਸ਼ੀਆ ਦੇ ਵਿੱਚ ਮਾਸਕੋ 'ਚ ਰਹਿੰਦੇ ਸੀ ਕਿਸ ਤਰ੍ਹਾਂ ਗਏ ਸੀ ਕਿਹਦੇ ਕਿਹੜੇ ਏਜੰਟ ਰਾਹੀਂ ਗਏ ਸੀ ਦਿੱਲੀ ਦਾ ਏਜੰਟ ਸੀਗਾ ਜੀ ਹਾਂਜੀ ਉੱਥੋਂ YouTube ਰਾਹੀਂ ਗੱਲਬਾਤ ਹੋਈ ਸੀ ਤੇ 8 ਦਿਨਾਂ ਦੇ ਵਿੱਚ ਉਹਨੇ ਵੀਜ਼ਾ ਲਾ ਕੇ ਤੇ ਉਹਨਾਂ ਨੂੰ ਬਾਹਰ ਭੇਜ ਦਿੱਤਾ ਜੀ ਕੀ ਕਹਿੰਦੇ ਸੀ ਏਜੰਟ ਜਦੋਂ ਲੈ ਕੇ ਗਏ ਸੀ ਬੰਦੇ ਉਹਨਾਂ ਨੇ ਕਿਹਾ ਸੀ ਕਿ ਚਲ ਤੁਹਾਨੂੰ ਰੋਜ਼ਗਾਰ ਉੱਥੇ ਦਿਵਾਵਾਂਗੇ ਕੰਮ ਦਿਵਾਵਾਂਗੇ ਕਿ ਤੁਹਾਡੇ ਵਧੀਆ ਸੈਲਰੀ ਬਣੂਗੀ ਹਾਂਜੀ ਕਿੰਨੀ ਦੇਰ ਤੋਂ ਤੁਹਾਡੇ ਉੱਥੇ ਗਏ ਵੇ ਜੀ ਇੱਕ ਸਾਲ ਹੋ ਗਿਆ ਜੀ ਪਹਿਲਾਂ ਗੱਲਬਾਤ ਹੁੰਦੀ ਸੀ ਉਹਨਾਂ ਨਾਲ ਹਾਂਜੀ ਹਾਂਜੀ ਰੋਜ਼ ਹੀ ਹੁੰਦੀ ਸੀ ਜੀ ਹੁਣ ਜਦੋਂ ਵੀਡੀਓ viral ਹੋਈ ਹੁਣ ਕੀ ਗੱਲਬਾਤ ਕੀ ਹੋਏ ਸਾਰੇ ਇਹ ਲਾਸਟ ਗੱਲਬਾਤ ਹੋਈ ਸੀ 12 ਤਰੀਕ ਨੂੰ ਉਹਨਾਂ ਦਾ voice message ਆਇਆ ਸੀਗਾ ਕਿ ਉਹਨਾਂ ਨੇ ਕਿਹਾ ਬਹੁਤ ਡਰੀ ਹੋਈ ਆਵਾਜ਼ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਠੀਕ ਠਾਕ ਆ ਤੇ ਬਾਕੀ ਵੀਡੀਓ viral ਹੋਣ ਤੋਂ ਬਾਅਦ ਇਹੀ ਪਤਾ ਲੱਗਿਆ ਕਿ ਉਹ ਬਹੁਤ ਡਰੇ ਹੋਏ ਆ ਤੇ ਉਹਨਾਂ ਨੂੰ ਜਾਨ ਦਾ ਖਤਰਾ ਆਇਆ ਹੈਗਾ ਵਾ ਕਿੰਨੇ ਜਣੇ ਸੀ ਇਹ ਇਹ 15 ਜਣੇ ਹੈਗੇ ਸੀ ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਨਾਲ ਹਾਂਜੀ ਮੇਰੀ ਗੱਲਬਾਤ ਹੁੰਦੀ ਸੀ ਕਿ ਪਹਿਲਾਂ ਵਧੀਆ ਗੱਲਬਾਤ ਕਰਦੇ ਸੀ ਤੇ ਜਿੱਦਾਂ ਦਾ ਰਸ਼ੀਆ ਆਰਮੀ ਦੇ ਵਿੱਚ ਉਹਨਾਂ ਨੂੰ ਤੱਕੇ ਨਾਲ ਲੈ ਕੇ ਗਏ ਆ ਉਦੋਂ ਦੀ ਕੋਈ ਗੱਲਬਾਤ ਮੇਰੇ ਨਾਲ ਨਹੀਂ ਇੱਥੇ ਕਿਸੇ ਅਧਿਕਾਰੀ ਨੂੰ ਮਿਲਿਆ ਪਰ ਸੈਸ਼ਨ ਨੂੰ ਮਿਲੇ ਗੱਲਬਾਤ ਹਾਂਜੀ ਅਧਿਕਾਰੀਆਂ ਕੋਲ ਤਾਂ ਬਹੁਤ ਗਏ ਆ ਜੀ ਮੰਤਰੀਆਂ ਤੱਕ ਵੀ ਗਏ ਆ ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਪਰਿਵਾਰ ਚ ਕੌਣ ਕੌਣ ਆਉਂਨਾ ਦੇ ਔਰ ਕੀ ਪਰਿਵਾਰ ਦੇ ਹਾਲਾਤ ਨੇ ਇਹ ਉਹਨਾਂ ਦੇ ਪਰਿਵਾਰ ਚ ਇੱਕ ਮਾਮਾ ਜੀ ਦੋ ਉਹਨਾਂ ਦੀਆਂ ਭੈਣਾਂ ਇੱਕ ਨਾਨਾ ਹੈਗਾ ਮੇਰਾ ਤੇ ਇੱਕ ਨਾਨੀ ਹੈਗੀ ਹੈ ਜੀ ਹਾਂਜੀ ਕੀ ਹੁਣ ਕੀ ਮੰਗ ਕਰੋਗੇ ਤੁਹਾਡੇ ਕਿਉਂਕਿ ਜਿੱਦਾਂ ਵੀਡੀਓ ਵਾਇਰਲ ਹੋਈ ਹੈ ਤੁਸੀਂ ਦੱਸਿਆ ਵੀ ਪੜੇ ਬਸ ਸਰਕਾਰ ਦੇ ਅੱਗੇ ਹੀ ਮੰਗਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਲੈ ਕੇ ਇੱਥੇ ਆਇਆ ਜਾਵੇ ਜੋ ਵੀ ਉੱਥੇ ਬੱਚੇ ਆ ਆਪਣੀ ਇੰਡੀਆ ਦੇ ਲੋਕ ਹੈਗੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਲੈ ਕੇ ਵਾਪਸ ਆਇਆ ਜਾਏ ਜੀ